ਅਮਰੀਕਾ ਦੇ ਵੱਲੋਂ ਰੂਸ ਨੂੰ ਧਮਕੀ ਦਿੱਤੀ ਗਈ ਹੈ ਤਾਂ ਡੋਨਾਲਡ ਟਰੰਪ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਸਿੱਧੇ ਹੋਏ ਨੇ ਅਤੇ ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਪੁਤਿਨ ਨੇ ਜਿਹੜੇ ਉਹ ਰਾਤ ਨੂੰ ਲੋਕਾਂ ਦੇ ਉੱਤੇ ਬੰਬ ਸਿੱਟਦੇ ਨੇ। ਹਾਲਾਂਕਿ ਆਪਣੇ ਬਿਆਨ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਹ ਵੀ ਆਖਿਆ ਹੈ ਕਿ ਮੈਂ ਪੁਤਿਨ ਨੂੰ ਕਾਤਲ ਨਹੀਂ ਕਹਾਂਗਾ ਅਤੇ ਕੁਝ ਹੋਰ ਅਹਿਮ ਗੱਲਾਂ ਨੇ ਜਿਹੜੀਆਂ ਉਹ ਟਰੰਪ ਦੇ ਵੱਲੋਂ ਕੀਤੀਆਂ ਗਈਆਂ ਨੇ। ਤਾਂ ਰੂਸ ਯੂਕਰੇਨ ਯੁੱਧ ਨੂੰ ਲੈ ਕੇ ਵੱਡਾ ਬਿਆਨ ਆ ਜਿਹੜਾ ਉਹ ਅਮਰੀਕਾ ਵੱਲੋਂ ਦਿੱਤਾ ਗਿਆ ਹੈ ਅਤੇ ਰੂਸ ਨੂੰ ਧਮਕੀ ਦਿੱਤੀ ਗਈ ਹੈ। ਪੰਜਾਹ ਦਿਨ ਦਾ ਸਮਾਂ ਹੈ ਜਿਹੜਾ ਉਹ ਅਮਰੀਕਾ ਨੇ ਰੂਸ ਨੂੰ ਦਿੱਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਚੇਤਾਵਨੀ ਦਿੱਤੀ ਹੈ। ਟਰੰਪ ਨੇ ਸੋਮਵਾਰ ਚੌਦਾਂ ਜੁਲਾਈ ਨੂੰ ਕਿਹਾ ਕਿ ਅਗਲੇ ਪੰਜਾਹ ਦਿਨ ਵਿੱਚ ਯੂਕਰੇਨ ਵਿੱਚ ਜੰਗ ਖਤਮ ਕਰਨ ਲਈ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਰੂਸ ਉੱਤੇ ਸਖਤ ਟੈਰਿਫ ਲਾਏ ਜਾਣਗੇ। ਅਮਰੀਕਾ ਰੂਸ ਉੱਤੇ ਸੌ ਫੀਸਦ ਸੈਕੰਡਰੀ ਟੈਰਿਫ ਲਗਾਏਗਾ। ਤਾਂ ਟਰੰਪ ਨੇ ਕਿਹਾ ਕਿ ਇਸ ਵਾਰੀ ਅਮਰੀਕਾ ਰੂਸ ਉੱਤੇ ਸੌ ਫੀਸਦੀ ਸੈਕੰਡਰੀ ਟੈਰਿਫ ਲਗਾਏਗਾ। ਇਹ ਐਲਾਨ ਉਹਨਾਂ ਨੇ ਵਾਈਟ ਹਾਊਸ ਵਿੱਚ ਨਾਟੋ ਦੇ ਮਹਾਸਚਿਵ ਮਾਰਕ ਰੂਟ ਨਾਲ ਓਵਲ ਆਫਿਸ ਵਿੱਚ ਹੋਈ ਮੀਟਿੰਗ ਦੌਰਾਨ ਕੀਤਾ। ਟਰੰਪ ਨੇ ਕਿਹਾ ਕਿ ਮੈਂ ਵਪਾਰ ਨੂੰ ਕਈ ਚੀਜ਼ਾਂ ਲਈ ਵਰਤਦਾ ਹਾਂ, ਪਰ ਇਹ ਜੰਗ ਖਤਮ ਕਰਨ ਲਈ ਇੱਕ ਚੰਗਾ ਹਥਿਆਰ ਸਾਬਿਤ ਹੋ ਸਕਦਾ ਹੈ। ਮੈਂ ਪੁਤਿਨ ਨੂੰ ਕਾਤਲ ਨਹੀਂ ਕਹਿਣਾ ਚਾਹੁੰਦਾ, ਪਰ ਉਹ ਇੱਕ ਕਠੋਰ ਵਿਅਕਤੀ ਹਨ। ਤਾਂ ਪੁਤਿਨ ਰਾਤ ਨੂੰ ਲੋਕਾਂ ਦੇ ਉੱਤੇ ਬੰਬ ਸੁੱਟਦੇ ਨੇ। ਡੋਨਾਲਡ ਟਰੰਪ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਮੈਂ ਪੁਤਿਨ ਤੋਂ ਨਿਰਾਸ਼ ਹਾਂ, ਕਿਉਂਕਿ ਮੈਨੂੰ ਲੱਗਿਆ ਸੀ ਕਿ ਦੋ ਮਹੀਨੇ ਪਹਿਲਾਂ ਅਸੀਂ ਜੰਗ ਖਤਮ ਕਰਨ ਬਾਰੇ ਕੋਈ ਸਮਝੌਤਾ ਕਰ ਲਵਾਂਗੇ। ਮੈਨੂੰ ਲੱਗਦਾ ਸੀ ਕਿ ਉਹ ਜੋ ਕਹਿੰਦੇ ਹਨ ਉਹੀ ਕਰਦੇ ਹਨ, ਉਹ ਬਹੁਤ ਸੋਹਣੇ ਢੰਗ ਨਾਲ ਗੱਲ ਕਰਦੇ ਹਨ, ਪਰ ਰਾਤ ਨੂੰ ਲੋਕਾਂ ਉੱਤੇ ਬੰਬ ਸੁੱਟ ਦਿੰਦੇ ਹਨ, ਇਹ ਮੈਨੂੰ ਪਸੰਦ ਨਹੀਂ। ਤਾਂ ਟਰੰਪ ਨੇ ਪਹਿਲਾਂ ਵੀ ਸੈਕੰਡਰੀ ਟੈਰਿਫ ਦੀ ਗੱਲ ਕੀਤੀ ਹੈ ਅਤੇ ਜੋ ਉਹਨਾਂ ਦੇਸ਼ਾਂ ਦੇ ਉੱਤੇ ਲਾਗੂ ਹੋਣਗੇ ਜੋ ਰੂਸ ਨਾਲ ਵਪਾਰ ਕਰ ਰਹੇ ਹਨ। ਤਾਂ ਨਾਟੋ ਦੇ ਮਹਾਸਚਿਵ ਨਾਲ ਮੀਟਿੰਗ ਦੌਰਾਨ ਟਰੰਪ ਨੇ ਯੂਕਰੇਨ ਨੂੰ ਹਥਿਆਰ ਸਪਲਾਈ ਕਰਨ ਦੀ ਜਾਣਕਾਰੀ ਵੀ ਦਿੱਤੀ, ਜਿਸ ਦੇ ਵਿੱਚ ਪੈਟਰੀਅਟ ਮਿਜ਼ਾਈਲ ਸਿਸਟਮ ਵੀ ਸ਼ਾਮਿਲ ਹੈ। ਉਹਨਾਂ ਨੇ ਕਿਹਾ ਕਿ ਨਾਟੋ ਅਮਰੀਕਾ ਤੋਂ ਅਰਬਾਂ ਡਾਲਰ ਦੇ ਸੈਨਿਕ ਹਥਿਆਰ ਖਰੀਦੇਗਾ ਜੋ ਕਿ ਯੂਕਰੇਨ ਨੂੰ ਭੇਜੇ ਜਾਣਗੇ। ਅਮਰੀਕਾ ਰੂਸ ਉੱਤੇ ਪਾਬੰਦੀਆਂ ਲਗਾਉਣ ਬਾਰੇ ਵਿਚਾਰ ਕਰ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪਿਛਲੇ ਹਫ਼ਤੇ ਕਿਹਾ ਕਿ ਉਹ ਪੁਤਿਨ ਤੋਂ ਖੁਸ਼ ਨਹੀਂ ਹਨ ਅਤੇ ਰੂਸ ਉੱਤੇ ਹੋਰ ਵਾਧੂ ਪਾਬੰਦੀਆਂ ਲਗਾਉਣ ਬਾਰੇ ਵੀ ਵਿਚਾਰ ਕੀਤਾ ਜਾ ਰਿਹਾ ਹੈ। ਉਹਨਾਂ ਨੇ ਰੂਸ ਯੂਕਰੇਨ ਜੰਗ ਦੌਰਾਨ ਹੋ ਰਹੀਆਂ ਮੌਤਾਂ ਉੱਤੇ ਵੀ ਨਿਰਾਸ਼ਾ ਜ਼ਾਹਿਰ ਕੀਤੀ ਹੈ। ਟਰੰਪ ਨੇ ਆਪਣੀ ਚੋਣ ਮੁਹਿੰਮ ਵਿੱਚ ਵਾਅਦਾ ਕੀਤਾ ਸੀ ਕਿ ਉਹ ਜੰਗ ਨੂੰ ਜਲਦੀ ਖਤਮ ਕਰਨਗੇ। ਟਰੰਪ ਮੁਤਾਬਕ ਪੁਤਿਨ ਨੇ ਭਾਵੇਂ ਸ਼ਾਂਤੀ ਦੀ ਗੱਲ ਕੀਤੀ ਸੀ, ਪਰ ਉਹ ਯੂਕਰੇਨ ਦੇ ਸ਼ਹਿਰਾਂ ਉੱਤੇ ਹਮਲੇ ਕਰ ਰਹੇ ਹਨ। ਹਮਲੇ ਉਹਨਾਂ ਨੇ ਜਾਰੀ ਰੱਖੇ ਨੇ। ਤਾਂ ਦੇਖਣਾ ਹੋਵੇਗਾ ਕਿ ਟਰੰਪ ਯੂਕਰੇਨ ਨਾਲ ਰੂਸ ਦੇ ਵਾਰ ਨੂੰ ਰੁਕਵਾਉਣ ਵਿੱਚ ਕਿੰਨੇ ਕੁ ਕਾਮਯਾਬ ਹੁੰਦੇ ਨੇ।